ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਤੁਹਾਡੇ ਨਾਲ ਇੱਕ ਛੋਟਾ ਜਿਹਾ ਲੋਕ ਗੀਤ ਸਾਂਝਾ ਕਰਨ ਲੱਗੇ ਜੀ। ਲਓ ਸੁਣੋ ਪਿਆਰ ਦੇ ਨਾਲ। ਨੀ ਮੈਂ ਸੱਗੀ ਕਰਾਈ ਇੱਥੇ, ਨੀ ਮੇਰੀ ਪਹਿਨਣ ਵਾਲੀ ਪੇਕੇ, ਨੀ ਮੈਂ ਕੀਹਦੇ, ਨੀ ਮੈਂ ਕੀਹਦੇ ਪਾਵਾਂ ਗੋਰੀਏ ਹੀਰੇ। ਸੱਗੀ ਪਹਿਨੇ ਤੇਰੀ ਭਾਬੀ ਜੀ ਦੇ ਮਨ ਵਿੱਚ ਰਹਿੰਦੀ ਸ਼ਾਦੀ, ਵੇ ਮੈਂ ਜਿਗਰਾ, ਵੇ ਮੈਂ ਜਿਗਰਾ ਕੀਤਾ ਵੇ ਜ਼ਾਲਿਮਾ। ਨੀ ਹੁਣ ਘਰ ਨੀ ਵਸਦਾ ਮੇਰਾ, ਨੀ ਤੂੰ ਘਰ ਨੂੰ ਆ ਜਾ, ਨੀ ਤੂੰ ਘਰ ਨੂੰ ਆ ਜਾ ਗੋਰੀਏ ਹੀਰੇ। ਵੇ ਮੈਂ ਘਰ ਨੀ ਆਉਣਾ ਤੇਰੇ, ਵੇ ਮੈਂ ਮਰ ਜੂੰ ਬਾਬਲ ਖੇੜੇ, ਵੇ ਮੈਂ ਜਿਗਰਾ, ਵੇ ਮੈਂ ਜਿਗਰਾ ਕੀਤਾ ਵੇ ਜ਼ਾਲਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਛੋਟਾ ਜਿਹਾ ਮੇਰਾ ਗੀਤ ਸੀਗਾ ਜੀ, ਦੱਸਣਾ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਨਾਲ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ ਜੀ। ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਤੁਹਾਨੂੰ ਕਿਹੋ ਜਿਹਾ ਮੇਰਾ ਗੀਤ ਲੱਗਿਆ। ਅੱਗੇ ਤੋਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ, ਕਿਉਂਕਿ ਤੀਆਂ ਦੇ ਦਿਨ ਵੀ ਚੱਲਦੇ ਨੇ, ਬੋਲੀਆਂ ਵੀ ਪਾ ਸਕਦੇ ਹਾਂ। ਵੱਧ ਤੋਂ ਵੱਧ ਵੈਸੇ ਤਾਂ ਗੀਤ ਹੀ ਸੁਣਾਵਾਂਗੇ, ਬੋਲੀਆਂ ਦੇ ਵਿੱਚ ਤਾਂ ਐਂ ਹੁੰਦਾ ਵੀ ਇੱਕ ਦੋ ਨਾਲ ਬੈਠੀਆਂ ਹੋਣ, ਫੇਰ ਬੋਲੀਆਂ ਸੋਹਣੀਆਂ ਲੱਗਦੀਆਂ ਨੇ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਜਿਹੜੇ ਮੇਰੇ ਚੈਨਲ ਤੇ ਨਾਲੇ ਜੀ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲਾ ਬਟਨ ਦਬਾ ਦਿਓ ਜੀ। ਜਿਹੜੇ ਪਹਿਲਾਂ ਜੁੜੇ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੁਹਾਡੇ ਹੌਸਲੇ ਨਾਲ ਹੀ ਅਸੀਂ ਤੁਰੇ ਫਿਰਦੇ ਹਾਂ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ, ਸਾਡੇ ਲਈ ਤੁਸੀਂ ਬਹੁਤ ਵੱਡੀ ਸ਼ਖਸੀਅਤ ਹੋ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।